ਦੇ ਮਸ਼ਹੂਰ ਗਾਇਕ Rajeev jawndha ਦੇ ਐਕਸੀਡੈਂਟ ਤੋਂ ਬਾਅਦ ਆਈ ਵੱਡੀ ਅਪਡੇਟ। Rajeev jawndha ਦੇ ਸਮਰਥਕਾਂ ਦੇ ਵੱਲੋਂ, Rajeev jawndha ਨੂੰ ਚਾਹਣ ਵਾਲਿਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਜੋ ਅਰਦਾਸਾਂ ਨੂੰ ਬੂਰ ਪਿਆ, ਅਰਦਾਸਾਂ ਪੂਰੀਆਂ ਹੋਈਆਂ ਨੇ। Rajeev jawndha ਜਿਨ੍ਹਾਂ ਨੇ ਆਪਣੇ ਆਪ ਸਾਹ ਲੈਣਾ ਸ਼ੁਰੂ ਕਰਤਾ, ਜੋ ਡਾਕਟਰਾਂ ਦੇ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਹੈ। ਤੁਸੀਂ ਜੁੜੇ ਹੋ Lok Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪੰਜਾਬ ਦੇ ਮਸ਼ਹੂਰ ਗਾਇਕ Rajeev jawndha, ਨੌਜਵਾਨ ਜਿਹੜੇ ਸਿੰਗਰ ਨੇ, ਜਿਨ੍ਹਾਂ ਦਾ ਕੱਲ੍ਹ ਐਕਸੀਡੈਂਟ ਹੋਇਆ ਸੀ, ਸ਼ਿਮਲਾ ਜਾ ਰਹੇ ਸੀ ਆਪਣੀ ਬਾਈਕ ਦੇ ਉੱਪਰ, ਜੋ ਬਹੁਤ ਲੰਬਾ ਸਮਾਂ ਜਿਹੜਾ ਕਿ ਸਫ਼ਰ ਬਾਈਕ ਦੇ ਉੱਪਰ ਕਰਦੇ ਨੇ। ਸੋ Rajeev jawndha ਅਚਾਨਕ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਨੇ ਔਰ ਉਹਨਾਂ ਦੇ ਸਿਰ ਦੇ ਵਿੱਚ ਗਹਿਰੀ ਸੱਟ ਲੱਗਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ। ਵੱਖ-ਵੱਖ ਕਲਾਕਾਰ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ, ਰਾਜਨੀਤਿਕ ਆਗੂ ਪਹੁੰਚੇ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ Rajeev jawndha ਦੇ ਲਈ ਅਰਦਾਸ ਕੀਤੀ। ਸੋ ਪੂਰੇ ਪ੍ਰਸ਼ੰਸਕ ਜਿਹੜੇ Rajeev jawndha ਦੇ ਉਹ ਅਰਦਾਸਾਂ ਕਰ ਰਹੇ ਸੀ, ਕਲਾਕਾਰ ਅਰਦਾਸਾਂ ਕਰ ਰਹੇ ਸੀ। Rajeev jawndha ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ। ਪਿਛਲੇ ਚੌਵੀ ਘੰਟਿਆਂ ਦੇ ਦੌਰਾਨ ਡਾਕਟਰਾਂ ਦੇ ਵੱਲੋਂ ਵੱਡੀ ਜਾਣਕਾਰੀ ਦਿੱਤੀ ਗਈ ਕਿ Rajeev jawndha ਨੇ ਹੁਣ ਆਪਣੇ ਆਪ ਜਿਹੜਾ ਸਾਹ ਲੈਣਾ ਸ਼ੁਰੂ ਕਰ ਦਿੱਤੇ ਨੇ। ਜੋ ਉਹਨਾਂ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ, ਲਗਾਤਾਰ ਡਾਕਟਰਾਂ ਦੇ ਵੱਲੋਂ ਦੇਖਭਾਲ ਕੀਤੀ ਜਾ ਰਹੀ। ਉੱਥੇ ਹੀ ਪੰਜਾਬੀ ਲੋਕ ਗਾਇਕ ਕੰਵਰ ਗਰੇਵਾਲ ਨੇ ਵੀ ਅਪੀਲ ਕੀਤੀ ਹੈ ਕਿ ਸਾਨੂੰ ਇੱਕ ਚਾਰ ਵਿਊ ਲੈਣ ਦੀ ਖਾਤਰ ਗਲਤ ਜਾਣਕਾਰੀ ਨਹੀਂ ਫੈਲਾਉਣੀ ਚਾਹੀਦੀ। Rajeev jawndha ਜਿਹੜੇ ਨੇ ਹੁਣ ਬਿਲਕੁਲ ਤੰਦਰੁਸਤ ਹੋ ਰਹੇ ਨੇ, ਉਹਨਾਂ ਦੇ ਸਾਹ ਚੱਲ ਰਹੇ ਨੇ, ਸਾਨੂੰ ਅਰਦਾਸ ਕਰਨੀ ਚਾਹੀਦੀ ਹੈ, ਜੋ ਸਿਰਫ ਤੇ ਸਿਰਫ ਅਰਦਾਸ ਹੀ ਇੱਕ ਉਹਨਾਂ ਦੇ ਜਿਹੜਾ ਕਿ ਉਹਨਾਂ ਦੇ ਸਿਹਤ ਨੂੰ ਬਚਾ ਸਕਦੀ ਹੈ। ਜੋ ਸਾਨੂੰ ਜਿੰਨੇ ਵੀ ਪੰਜਾਬ ਦੇ ਵੱਖ-ਵੱਖ ਪੰਜਾਬੀ ਸਿੰਗਰ ਨੇ, ਪੰਜਾਬੀ ਵੀਰ ਨੇ, ਪੰਜਾਬੀ ਪ੍ਰਸ਼ੰਸਕ ਨੇ, ਉਹ ਅਰਦਾਸ ਕਰੀ ਜਾਣ। Rajeev jawndha ਜਿਹੜਾ ਕਿ ਆਪਣੇ ਮਾਂ ਪਿਓ ਦਾ ਇੱਕੋ ਇੱਕ ਬੇਟਾ ਹੈ ਔਰ ਤੀਹ ਸਾਲ ਉਸ ਦੀ ਉਮਰ ਹੈ ਲਗਭਗ। ਉੱਨੀ ਸੌ ਨੱਬੇ ਵਿੱਚ ਉਸਦਾ ਜਨਮ ਹੋਇਆ ਔਰ ਪਹਿਲਾਂ ਪੰਜਾਬ ਪੁਲਿਸ ਵਿੱਚ ਉਹਨਾਂ ਦੇ ਪਿਤਾ ਜੀ ਨੇ ਔਰ ਉਸ ਤੋਂ ਬਾਅਦ ਆਪ ਵੀ ਖੁਦ ਪੰਜਾਬ ਪੁਲਿਸ ਵਿੱਚ ਨੌਕਰੀ ਕਰਨ ਲੱਗੇ ਸੀ, ਪਰ ਉਹਨਾਂ ਨੇ ਜਿਵੇਂ ਹੀ ਆਪਣੇ ਗਾਇਕੀ ਦੇ ਵਿੱਚ ਪੈਰ ਰੱਖਿਆ ਤੇ ਫਿਰ ਉਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਦਿੱਤੀ। ਹੁਣ ਗਾਇਕੀ ਦੇ ਵਿੱਚ ਉਹ ਪੂਰੀ ਤਰ੍ਹਾਂ ਚਮਕ ਚੁੱਕੇ ਸੀ ਔਰ ਉਹਨਾਂ ਦੇ ਜੋ ਵੀ ਗੀਤ ਆਉਂਦਾ ਸੀ ਸੁਪਰ ਹਿੱਟ ਹੁੰਦਾ ਸੀਗਾ। ਜ਼ਿਲ੍ਹਾ ਲੁਧਿਆਣੇ ਦੇ ਨਾਲ ਸੰਬੰਧਿਤ ਨੇ Rajeev jawndha, ਜਿਨ੍ਹਾਂ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਆਈ ਕਿ ਡਾਕਟਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਕਿ ਅਗਲੇ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਦਾ ਜਿਹੜਾ ਖਤਰਾ ਬਣਿਆ, ਕਿਉਂਕਿ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਉਹਨਾਂ ਦਾ ਹਾਰਟ ਅਟੈਕ ਵੀ ਆ ਗਿਆ। ਹਾਰਟ ਅਟੈਕ ਜੋ ਬਹੱਤਰ ਘੰਟਿਆਂ ਦੇ ਵਿੱਚ ਲਗਾਤਾਰ ਦੂਸਰੀ ਵਾਰ ਦੌਰਾ ਕਰ ਸਕਦਾ ਹੈ, ਜਿਸ ਨੂੰ ਲੈ ਕੇ ਉਹਨਾਂ ਦੀ ਦੇਖ ਰੇਖ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਔਰ Rajeev jawndha ਦੇ ਜੋ ਉਹਨਾਂ ਨੂੰ ਵੈਂਟੀਲੇਟਰ ਦੇ ਉੱਪਰ ਰੱਖਿਆ ਹੋਇਆ, ਹੁਣ ਉਹਨਾਂ ਨੂੰ ਜਿਹੜੇ ਪਹਿਲਾਂ ਆਕਸੀਜਨ ਦਿੱਤੀ ਜਾ ਰਹੀ ਸੀ ਉਹ ਆਕਸੀਜਨ ਹਟਾ ਦਿੱਤੀ ਗਈ, ਉਹਨਾਂ ਨੇ ਆਪਣੇ ਆਪ ਸਾਹ ਲੈਣਾ ਸ਼ੁਰੂ ਕਰ ਦਿੱਤਾ ਔਰ ਦਵਾਈਆਂ ਚੱਲ ਰਹੀਆਂ ਨੇ, ਡਾਕਟਰਾਂ ਦੇ ਵੱਲੋਂ ਟਰੀਟਮੈਂਟ ਚੱਲ ਰਿਹਾ ਔਰ Rajeev jawndha ਜਲਦੀ ਸਿਹਤਯਾਬ ਹੋ ਕੇ ਤੁਹਾਡੇ ਵਿੱਚ ਫੇਰ ਆਉਣਗੇ ਔਰ ਪੰਜਾਬ ਦੀ ਗਾਇਕੀ ਦੀ ਸੇਵਾ ਕਰਨਗੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਗੇ। ਸੋ Rajeev jawndha ਲਈ ਸਾਨੂੰ ਸਾਰਿਆਂ ਨੂੰ ਅਰਦਾਸਾਂ ਕਰਨੀਆਂ ਚਾਹੀਦੀਆਂ। ਇੱਕ ਨੌਜਵਾਨ ਚਿਹਰਾ, ਜਿਹੜਾ ਨੌਜਵਾਨ ਆਗੂ ਹੈ ਔਰ ਸਿੰਗਰ ਹੈ, ਉਹ ਪੰਜਾਬ ਲਈ ਹੋਰ ਤੰਦਰੁਸਤ ਹੋ ਕੇ ਸੇਵਾ ਕਰ ਸਕੇ ਪੰਜਾਬੀ ਮਾਂ ਬੋਲੀ ਦੀ।